ਲੰਘੀ 4 ਸਤੰਬਰ ਨੂੰ ਅਮਰੀਕਾ ਦੇ Georgia ਵਿੱਚ Hyundai ਦੀ ਇੱਕ ਬੈਟਰੀ ਫੈਕਟਰੀ ਦੀ Construction ਸਾਈਟ ਉੱਤੇ Immigration Raid ਹੋਈ। ਇਸ ਰੇਡ ਵਿੱਚ ਲਗਭਗ 316 South Korea ਦੇ ਬੰਦੇ ਡਿਟੇਨ ਕਰ ਲਏ ਗਏ। ਇਹ ਸਾਰੇ ਬੰਦੇ ਟੂਰਿਸਟ ਜਾਂ ਬਿਜ਼ਨਸ ਵੀਜ਼ਾ ਤੇ ਅਮਰੀਕਾ ਆਏ ਹੋਏ ਸਨ, ਪਰ ਅਸਲ ਵਿੱਚ ਕੰਸਟਰਕਸ਼ਨ ਵਿੱਚ ਕੰਮ ਕਰ ਰਹੇ ਸਨ, ਜੋ ਕਿ ਇਲੀਗਲ ਸੀ। ਡਿਟੇਨ ਕੀਤੇ ਲੋਕਾਂ ਨੇ ਦੱਸਿਆ ਕਿ ਉਹਨਾਂ ਨਾਲ ਬਹੁਤ ਹੀ ਮਾੜਾ ਬਿਹੇਵ ਕੀਤਾ ਗਿਆ। ਉਹਨਾਂ ਦੇ ਹੱਥਾਂ ਪੈਰਾਂ ਨੂੰ ਹੱਥਕੜੀਆਂ ਲਾ ਕੇ ਕੈਦੀਆਂ ਵਾਂਗ ਰੱਖਿਆ ਗਿਆ। ਕੁਝ ਖਾਣ ਪੀਣ ਨੂੰ ਵੀ ਸਹੀ ਤਰੀਕੇ ਨਾਲ ਨਹੀਂ ਦਿੱਤਾ ਗਿਆ। ਤੁਹਾਨੂੰ ਯਾਦ ਹੋਵੇਗਾ, ਇਸੇ ਹੀ ਸਾਲ ਇੰਡੀਆ ਦੇ ਮੁੰਡੇ ਵੀ ਡਿਪੋਰਟ ਕੀਤੇ ਸਨ। ਉਹ ਵੀ ਇਸੇ ਤਰ੍ਹਾਂ ਹੱਥਾਂ ਪੈਰਾਂ ਨੂੰ ਹੱਥਕੜੀਆਂ ਲਾ ਕੇ ਕੈਦੀਆਂ ਵਰਗਾ ਟਰੀਟਮੈਂਟ ਦੇ ਕੇ ਹੀ ਭੇਜੇ ਸਨ। ਤੇ ਪਰ ਉੱਥੇ ਇੰਡੀਆ ਨੇ ਕੀ ਸਟੈਂਡ ਲਿਆ ਸੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਮਾਮਲੇ ਵਿੱਚ South Korea ਨੇ USA ਵੱਲੋਂ ਕੀਤੇ ਬਿਹੇਵੀਅਰ ਦਾ ਗੁੱਸਾ ਜ਼ਾਹਿਰ ਕੀਤਾ। ਹੁਣ ਅਮਰੀਕਾ ਦੇ ਡਿਪਟੀ ਸੈਕਟਰੀ ਆਫ ਸਟੇਟ ਨੇ ਕੋਰੀਆ ਜਾ ਕੇ ਇਹ ਯਕੀਨ ਦਿਵਾਇਆ ਕਿ ਇਹ ਵਰਕਰ ਮੁੜ ਕੇ US ਵਿੱਚ ਦਾਖਲ ਹੋਣਗੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਵੇਗੀ, ਉਹ ਫਿਰ ਤੋਂ ਵੀਜ਼ਾ ਲੈ ਕੇ US ਆ ਸਕਦੇ ਨੇ। ਅਮਰੀਕਾ ਵਿੱਚ ਇਸ ਸਮੇਂ Immigration Raid ਬਹੁਤ ਤੇਜ਼ੀ ਨਾਲ ਚੱਲ ਰਹੀਆਂ ਨੇ। ਜਿਨ੍ਹਾਂ ਦੇ ਕੇਸ ਲੱਗੇ ਹੋਏ ਨੇ, ਜਿਨ੍ਹਾਂ ਨੂੰ ਡੇਟ ਮਿਲੀ ਹੋਈ ਆ, ਜਦੋਂ ਵੀ ਤਰੀਕ ਤੇ ਜਾਣਾ, ਆਪਣਾ ਸੋਚ ਵਿਚਾਰ ਕੇ ਜਾਇਓ, ਕਿਉਂਕਿ ਕੋਈ ਨਹੀਂ ਜਾਣਦਾ ਕਿ ਕਦੋਂ ਅਰੈਸਟ ਕਰ ਲੈਣਾ। ਆਪਣੇ ਅਕਾਊਂਟ, ਆਪਣਾ ਪੈਸਾ, ਪਰਸਨਲ ਡਾਕੂਮੈਂਟ ਕਿਸੇ ਫੈਮਿਲੀ ਮੈਂਬਰ ਨਾਲ ਜ਼ਰੂਰ ਸ਼ੇਅਰ ਕਰਕੇ ਰੱਖਿਓ। ਕੁਝ ਨਹੀਂ ਪਤਾ, ਹੋ ਸਕਦਾ ਅਰੈਸਟ ਤੋਂ ਬਾਅਦ ਤੁਹਾਡੇ ਅਕਾਊਂਟ ਜਾਂ ਤੁਹਾਡੇ ਕਾਰਡ ਵਗੈਰਾ ਕੀ ਬਲੌਕ ਕਰ ਦਿੱਤੇ ਜਾਣ। ਸੇਫ ਚੱਲੋ, ਕਿਉਂਕਿ ਇਸ ਇਮੀਗ੍ਰੇਸ਼ਨ ਦੀ ਵਗਦੀ ਹਨੇਰੀ ਵਿੱਚ ਨੁਕਸਾਨ ਸਿਰਫ ਇਲੀਗਲ ਰਹਿਣ ਵਾਲਿਆਂ ਦਾ ਨਹੀਂ, ਪੱਕੇ ਰਹਿਣ ਵਾਲਿਆਂ ਦਾ ਵੀ ਹੋ ਸਕਦਾ ਹੈ।